ਜਲੰਧਰ ਦੇ ਵਿੱਚ ਇੱਕ ਘਿਨਾਉਣਾ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਇੱਕ ਅਧਖੜ ਵਿਅਕਤੀ ਦੇ ਉੱਤੇ ਇਹੋ ਜਿਹੇ ਸੰਗੀਨ ਇਲਜ਼ਾਮ ਲੱਗਦੇ ਨੇ, ਜਿਸ ਤੋਂ ਬਾਅਦ ਅਜੇ ਤੱਕ ਉਹ ਜੇਲ੍ਹ ਦੇ ਵਿੱਚ ਹੈ ਔਰ ਇੱਕ 13 ਸਾਲਾਂ ਦੀ ਮਾਸੂਮ ਬੱਚੀ ਆਪਣੀ ਜਾਨ ਤੋਂ ਹੱਥ ਖੋਹ ਬਹਿੰਦੀ ਹੈ, ਆਪਣੀ ਇੱਜ਼ਤ ਤੋਂ ਹੱਥ ਖੋਹ ਬਹਿੰਦੀ ਹੈ। ਉਸ ਦਾ ਪਰਿਵਾਰ ਅਜੇ ਤੱਕ ਉਸ ਦੇ ਵਿਰਲਾਪ 'ਚ ਹੈ, ਇਨਸਾਫ ਦੀ ਉਡੀਕ ਅਜੇ ਤੱਕ ਕੀਤੀ ਜਾ ਰਹੀ ਹੈ। ਪਰ ਅੰਕੁਰ ਨਰੂਲਾ, ਪਾਸਟਰ ਅੰਕੁਰ ਨਰੂਲਾ ਦਾ ਇੱਕ ਬਿਆਨ ਇਸੇ ਸੰਬੰਧੀ ਵਿਵਾਦਾਂ ਦਾ ਸਬੱਬ ਬਣ ਰਿਹਾ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ, ਅੰਕੁਰ ਨਰੂਲਾ ਦਾ ਇੱਕ ਬਿਆਨ ਆਉਂਦਾ, ਪਾਸਟਰ ਅੰਕੁਰ ਨਰੂਲਾ ਕਹਿੰਦੇ ਨੇ ਕਿ ਪਾਪ ਤਾਂ ਕਰ ਬੈਠਾ ਔਰ ਕਾਨੂੰਨ ਸਜ਼ਾ ਵੀ ਦੇਵੇਗਾ, ਪਰ ਕਹਿੰਦੇ ਯਿਸੂ ਮਸੀਹ ਤੈਨੂੰ ਮਾਫ ਕਰ ਸਕਦਾ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਬਿਆਨ ਸਮਝਿਆ ਜਾ ਸਕਦਾ ਹੈ, ਈਵਨ ਕੰਟਰੋਵਰਸ਼ੀਅਲ ਬਿਆਨ ਸਮਝਿਆ ਜਾ ਸਕਦਾ। ਤੁਸੀਂ ਇਹਨੂੰ ਕਿਵੇਂ ਦੇਖਦੇ ਜੀ?
ਦੇਖੋ, ਪਹਿਲੇ ਤਾਂ ਜਿਹੜੀ ਇਹ ਜਲੰਧਰ ਨਾਲ ਜੁੜੀ ਘਟਨਾ ਹੈ ਨਾ, ਉਸਨੇ ਜਲੰਧਰ ਦੇ ਹਰੇਕ ਉਸ ਇਨਸਾਨ ਦਾ ਜਿਹੜਾ ਦਿਲ ਝੰਜੋੜਿਆ, ਉਸ ਨੂੰ ਇੱਕ ਤਰੀਕੇ ਦਾ ਦਰਦ ਪਹੁੰਚਿਆ। ਜਿਹੜੀ ਇਹ ਘਟਨਾ ਸੀਗੀ, ਇਹ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਨਾਲ ਜਿੱਦਾਂ ਪਾਪ ਜਿਹੜੇ ਇੰਨੇ ਦੁਨੀਆ ਦੇ ਵਿੱਚ ਵਧੇ ਨੇ, ਉਹਨਾਂ ਸਾਰਿਆਂ ਪਾਪਾਂ ਦੀ ਇੱਕ ਇੰਤਹਾ ਹੋ ਗਈ ਤੇ ਅਸੀਂ ਸਾਰੇ ਇਸ ਚੀਜ਼ ਚੋਂ ਹਜੇ ਨਿਕਲ ਕੇ ਬਾਹਰ ਉੱਭਰ ਕੇ ਵੀ ਨਹੀਂ ਆਏ। ਲੋਕੀ ਜਿਹੜੇ ਨੇ ਉਹ ਇਹ ਹਜੇ ਇਸ ਦਰਦ ਨੂੰ ਤਾਜ਼ਾ ਤਾਜ਼ਾ ਮੰਨਦੇ ਆ। ਉਸੀ ਦਰਦ ਨੂੰ ਮਤਲਬ ਕੁਰੇਦਣ ਦੇ ਲਈ, ਉਸੀ ਸੱਟ ਨੂੰ ਦੁਬਾਰਾ ਕੁਰੇਦਣ ਦੇ ਲਈ ਅੰਕੁਰ ਨਰੂਲਾ ਦੀ ਇਹ ਸਟੇਟਮੈਂਟ ਆ ਜਾਂਦੀ ਹੈ। ਅੰਕੁਰ ਨਰੂਲਾ ਇੱਕ ਤਾਂ ਜਿਸ ਤਰੀਕੇ ਨਾਲ ਆਥੋਰਾਈਜ਼ਡ ਬਣਿਆ ਹੋਇਆ ਹੈ ਕ੍ਰਿਸਚੀਅਨਿਟੀ ਨੂੰ ਲੈ ਕੇ, ਜਿਸ ਤਰੀਕੇ ਨਾਲ ਉਹਦੇ ਇਹ ਵਿਵਾਦਿਤ ਬਿਆਨ ਆ ਰਹੇ ਆ, ਉਹਨਾਂ ਚੀਜ਼ਾਂ ਦੇ ਨਾਲ ਮੈਂ ਇਹ ਹੈਰਾਨਗੀ ਜਤਾਉਂਦਾ ਆ ਕਿ ਜਿਹੜੇ ਅਸਲੀ ਕ੍ਰਿਸਚੀਅਨਸ ਨੇ ਉਹ ਕਿਉਂ ਨਹੀਂ ਇਸ ਚੀਜ਼ ਦੇ ਖਿਲਾਫ ਸਾਹਮਣੇ ਆਉਂਦੇ, ਇਸ ਚੀਜ਼ ਦੇ ਖਿਲਾਫ ਆਵਾਜ਼ ਚੁੱਕਦੇ ਕਿ ਇਹ ਸਾਡਾ ਆਥੋਰਾਈਜ਼ਡ ਪਰਸਨ ਨਹੀਂ ਹੈਗਾ, ਇਹ ਸਾਡੇ ਵੱਲੋਂ ਕੋਈ ਇਦਾਂ ਦਾ ਉਹ ਨਹੀਂ ਹੈਗਾ ਪ੍ਰਚਾਰਕ ਜਿਹੜਾ ਜੋ ਕਵੇ ਉਹਨੂੰ ਉਦਾਂ ਮੰਨ ਲਿਆ ਜਾਵੇ। ਕਿਉਂਕਿ ਜਿਹੜਾ ਅੰਕੁਰ ਨਰੂਲਾ ਦਾ ਇਹ ਸਾਰਾ ਕੁਝ ਜੋ ਪਰਪੰਚ ਉਹ ਚਲਾ ਰਿਹਾ, ਉਹਦੇ ਵਿੱਚ ਜਿਸ ਤਰੀਕੇ ਨਾਲ ਉਹ ਘਟਨਾਵਾਂ ਨੂੰ ਆਪਣੇ ਤਰੀਕੇ ਨਾਲ ਇੰਟਰਪ੍ਰੇਟ ਕਰ ਰਿਹਾ, ਉਹ ਇੰਟਰਪ੍ਰੀਟੇਸ਼ਨ ਜਿਹੜੀ ਆ ਉਹ ਕੱਟਣੀ ਜ਼ਰੂਰੀ ਹੈ। ਇਹ ਸ਼ਖਸ ਜਿਸ ਤਰੀਕੇ ਨਾਲ ਇਹ ਘਟਨਾ ਨੂੰ ਲੈ ਕੇ ਬਿਆਨ ਦੇ ਰਿਹਾ ਸੀਗਾ, ਇੱਕ ਤਾਂ ਉਹਨੇ ਚੱਲਦੇ ਪ੍ਰੋਗਰਾਮ 'ਚ ਬਿਆਨ ਦਿੱਤਾ, ਆਪਣੇ ਚੱਲਦੇ ਪ੍ਰੋਗਰਾਮ 'ਚ ਇਹ ਗੱਲ ਕਰਦਾ ਹੈ ਕਿ ਜਿਨ੍ਹਾਂ ਦਾ ਉਹ ਇਨਸਾਨ ਸ਼ਖਸ ਸੀਗਾ, ਜਿਹੜੀ ਕਮਿਊਨਿਟੀ ਦਾ ਸੀਗਾ, ਉਸ ਕਮਿਊਨਿਟੀ ਵਾਲਿਆਂ ਨੇ ਉਹਨੂੰ ਆਪਣਾ ਦੱਸਣ ਤੋਂ ਇਨਕਾਰ ਕਰ ਦਿੱਤਾ। ਪਹਿਲੇ ਤਾਂ ਇਹ ਗੱਲ ਸਾਹਮਣੇ ਆਂਦੀ ਹੈ। ਹੁਣ ਇਸ ਗੱਲ ਦੇ ਨਾਲ ਤਾਂ ਇਹ ਕਲੀਅਰ ਕਰਦਾ ਹੈ, ਦੇਖੋ ਕਿੰਨਾ ਮਤਲਬ ਮਾਨਸਿਕ ਤੌਰ ਤੇ ਬਿਮਾਰ ਇਨਸਾਨ ਹੈਗਾ ਅੰਕੁਰ ਨਰੂਲਾ, ਕਿ ਜਿਹੜਾ ਇਹ ਗੱਲ ਕਰ ਰਿਹਾ ਹੈ ਕਿ ਉਹ ਜਿਹੜਾ ਸ਼ਖਸ ਹੈ ਉਹ ਜਿਸ ਕਮਿਊਨਿਟੀ ਦਾ ਹੈਗਾ, ਉਸ ਕਮਿਊਨਿਟੀ ਨੇ ਉਹਨੂੰ ਆਪਣਾ ਮੰਨਣ ਤੋਂ ਇਨਕਾਰ ਕਰ ਦਿੱਤਾ। ਇੱਕ ਪਾਸੇ ਇਹ ਗੱਲ ਕਰ ਰਿਹਾ, ਇੱਕ ਪਾਸੇ ਇਹ ਗੱਲ ਕਰਦਾ ਹੈਗਾ ਕਿ ਉਹ ਬੰਦਾ ਜਿਹੜਾ ਹੈਗਾ ਉਹਨੂੰ ਪਾਪਾਂ ਤੋਂ ਮੁਕਤੀ ਮੈਂ ਦਵਾਵਾਂਗਾ, ਹਨਾ। ਉਹਦਾ ਦਰਦ ਵੀ ਮੰਨ ਰਿਹਾ ਹੈਗਾ, ਉਸ ਨੂੰ ਇਹ ਵੀ ਮੰਨ ਰਿਹਾ ਹੈਗਾ ਕਿ ਉਹਨੂੰ ਮੁਕਤ ਕਰਨ ਦਾ ਜਿਹੜਾ ਜ਼ਿੰਮੇਵਾਰ ਇੱਕ ਤਰ੍ਹਾਂ ਨਾਲ ਉਹਦੀ ਜਿਹੜੀ ਕਹਿ ਲਓ ਆਥੋਰਾਈਜੇਸ਼ਨ ਲੈ ਰਿਹਾ, ਜਿਹੜੀ ਉਹਦੀ ਤਾਕਤ ਲੈ ਰਿਹਾ ਹੈਗਾ, ਜਿਸ ਬੰਦੇ ਨੂੰ ਆਪਣੇ ਨਾਲ ਜੋੜਨ ਦੇ ਲਈ ਉਹ ਇੰਨਾ ਵੱਡਾ ਗੁਨਾਹ ਮਾਫ ਕਰ ਰਿਹਾ ਹੈਗਾ, ਉਸ ਦੇ ਲਈ ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਆਥੋਰਾਈਜ਼ਡ ਬਣ ਕੇ ਗੱਲ ਕਰ ਰਿਹਾ ਹੈਗਾ ਕਿ ਮੈਂ ਜੀਸਸ ਦਾ ਜਿਹੜਾ ਹੈਗਾ ਆਥੋਰਾਈਜ਼ਡ ਹੈ ਤੇ ਮੈਂ ਤੈਨੂੰ ਉੱਥੋਂ ਦੀ ਪਾਪਾਂ ਦੀ ਮੁਕਤੀ ਦਵਾ ਦਾਂਗਾ ਜਿੱਦਾਂ ਮੇਰੇ ਕੋਲ ਲਾਇਸੈਂਸ ਹੁੰਦਾ।
ਜ਼ਿੰਮੇਵਾਰੀ ਲੈ ਰਿਹਾ।
ਮਤਲਬ ਇਦਾਂ ਦੀਆਂ ਗੱਲਾਂ ਕਰਕੇ ਉਹ ਇਹ ਜਤਾਉਣਾ ਚਾਹੁੰਦਾ ਆ ਕਿ ਜਿੰਨੇ ਦੁਨੀਆ 'ਚ ਪਾਪ ਹੋ ਰਹੇ ਆ, ਉਹ ਅੰਕੁਰ ਨਰੂਲਾ ਦੇ ਉੱਥੇ ਜਾ ਕੇ ਮਾਫ ਹੁੰਦੇ ਨੇ। ਹੁਣ ਜਿੰਨੇ ਪਾਪੀ ਨੇ ਉਹ ਰੋਜ਼ ਪਾਪ ਕਰਿਆ ਕਰਨ, ਅੰਕੁਰ ਨਰੂਲਾ ਉਹਨਾਂ ਨੂੰ ਰੋਜ਼ ਮਾਫੀ ਦੇ ਰਿਹਾ ਕਰੇ। ਤੇ ਇਸ ਦੀ ਤਾਂ ਕੋਈ ਇਦਾਂ ਤੇ ਹੈ ਨਹੀਂ ਕਿ ਕੋਈ ਨਵੀਂ ਇੰਟਰਪ੍ਰੀਟੇਸ਼ਨ ਕਰਕੇ ਦਿਖਾ ਦੂਗਾ ਕਿ ਅੱਜ ਪਾਪ ਕੀਤਾ ਸੀ ਉਹਨੂੰ ਮਾਫ ਕਰ ਦਿੱਤਾ, ਜਿਹੜਾ ਕੱਲ ਕਰੂਗਾ ਉਹਨੂੰ ਮਾਫ ਨਹੀਂ ਕਰਨਾ। ਮਾਫੀ ਤੇ ਬੰਦੇ ਲਈ ਫਿਰ ਸਦਾ ਲਈ ਖੁੱਲ ਗਿਆ ਰਾਹ। ਜਿਹੜੇ ਬੰਦੇ ਗੁਨਾਹ ਕਰੀ ਜਾਣਗੇ ਉਸ ਨੂੰ ਇਹ ਮਾਫ ਕਰੀ ਜਾਊਗਾ। ਜੇ ਕਾਨੂੰਨ ਨੇ ਫੜ ਲਏ ਤੇ ਕਾਨੂੰਨ ਸਜ਼ਾ ਦੇ ਦੇਊਗਾ, ਜੇ ਕਾਨੂੰਨ ਦੇ ਹੱਥੋਂ ਉਹ ਬਚ ਗਏ ਤੇ ਫਿਰ ਤਾਂ ਇਹਨੇ ਮਾਫ ਕਰ ਹੀ ਦਿੱਤਾ। ਸਮਾਜ ਸੁਸਾਇਟੀ ਇਦਾਂ ਦੀ ਹੈ, ਸਿਰਜ ਹੀ ਰਿਹਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜੀ ਇਹ ਨਵੀਂ ਸੁਸਾਇਟੀ ਸਮਾਜ ਨੂੰ ਸਿਰਜ ਕੇ ਜਿਸ ਤਰੀਕੇ ਦੀ ਇਹ ਨਵੀਂ ਲੋਕਾਂ ਦੇ ਵਿੱਚ ਪਾਪਾਂ ਨੂੰ ਲੈ ਕੇ ਗੱਲ ਸਾਹਮਣੇ ਲਿਆ ਰਿਹਾ, ਉਦਾਂ ਲੋਕਾਂ ਦੇ ਜਿਹੜੇ ਇਹੋ ਜਿਹੇ ਗੁਨਾਹ ਕਰਨ ਦੇ ਹੌਸਲੇ ਵਧਣਗੇ। ਲੋਕ ਇਦਾਂ ਦੀਆਂ ਗਲਤੀਆਂ ਕਰਕੇ ਆਪਣੇ ਆਪ ਨੂੰ ਅੰਕੁਰ ਨਰੂਲਾ ਕੋਲ ਜਾ ਕੇ ਮਾਫ ਕਰਨਾ ਬਿਹਤਰ ਸਮਝਣਗੇ, ਨਾ ਕਿ ਉਹ ਇਹ ਮੰਨਣ ਕਿ ਸੁਸਾਇਟੀ ਨੇ, ਸਮਾਜ ਨੇ ਜੋ ਉਹਨਾਂ ਦਾ ਬਹਿਸ਼ਕਾਰ ਕੀਤਾ ਉਹਨੂੰ ਉਹ ਮਾਇਨੇ ਨਹੀਂ ਰੱਖਿਆ ਕਰਨਗੇ। ਹੁਣ ਜਿਹੜੇ ਬੰਦੇ ਨੂੰ ਇਹਨਾਂ ਨੇ ਕਿਹਾ ਕਿ ਜਿਸ ਸੁਸਾਇਟੀ ਦਾ ਹੈਗਾ, ਉਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ, ਯਾਨੀ ਕਿ ਉਹੀ ਗੱਲ ਸਾਹਮਣੇ ਆਈ ਨਾ ਜਿਸ ਤੋਂ ਸਾਰੇ ਲੋਕ, ਖਾਸ ਤੌਰ ਤੇ ਸਿੱਖ, ਇਤਰਾਜ਼ ਕਰਦੇ ਆ। ਜਦੋਂ ਕੋਈ ਬੰਦਾ ਇਹਨਾਂ ਦਾ ਧਰਮ ਕਬੂਲ ਲੈਂਦਾ ਹੈ, ਇਹਨਾਂ ਦੇ ਧਰਮ ਦੇ ਵਿੱਚ ਕਨਵਰਟ ਹੁੰਦਾ, ਉਹ ਆਪਣੀ ਪੁਰਾਣੀ ਆਇਡੈਂਟੀਟੀ ਕਿਉਂ ਨਹੀਂ ਛੱਡਦਾ? ਸਾਡਾ ਸਵਾਲ ਸਭ ਤੋਂ ਪਹਿਲੇ ਇਹੀ ਹੈਗਾ ਕਿ ਸਿੰਘ ਕੌਰ ਦਾ ਦਾਅਵਾ ਤਾਂ ਸਿੱਖਾਂ ਦਾ ਹੈ। ਇਹ ਕਿਹੜੇ ਸਿੰਘ ਕੌਰ ਹੋਏ ਜਾਂ ਇਹ ਕਿਹੜੇ ਬੰਦੇ ਹੋਏ ਜਿਹੜੇ ਆਪਣੇ ਨਾਮ ਦੇ ਨਾਲ ਜਾਤ ਵੀ ਢੋ ਰਹੇ ਆ, ਸਿੰਘ ਕੌਰ ਵੀ ਢੋ ਰਹੇ ਆ ਤੇ ਬਣੇ ਕ੍ਰਿਸਚਨ ਫਿਰਦੇ ਨੇ, ਸਿਰ ਤੇ ਪੱਗਾਂ ਬੰਨੀ ਫਿਰਦੇ ਨੇ। ਗੱਲ ਤੇ ਅਸੀਂ ਇਹਨੂੰ ਇਹ ਕਹਿੰਦੇ ਆ ਨਾ ਕਿ ਜੇ ਤਾਂ ਤੂੰ ਦਲੀਲ ਦੇ ਨਾਲ ਬਾਤ ਦਲੀਲ ਕੋਈ ਗੱਲ ਕਰਨੀ ਹੈ ਤੇ ਅਸੀਂ ਵੀ ਜਲੰਧਰ ਬੈਠੇ ਆ, ਤੂੰ ਵੀ ਜਲੰਧਰ ਬੈਠਾ, ਤੂੰ ਓਪਨ ਇਸ ਚੀਜ਼ ਨੂੰ, ਡਿਬੇਟ ਨੂੰ ਅਸੈਪਟ ਕਰ ਤੇ ਤੂੰ ਦੱਸ ਕਿ ਕਿੱਦਾਂ ਤੂੰ ਸਹੀ ਹੈਗਾ। ਇਹ ਤਾਂ ਆਪਣੇ ਧਰਮ ਦੀ ਆਪਣੇ ਆਪ ਵਿਆਖਿਆ ਬਣਾਉਣ ਲੱਗ ਪਏ ਆ। ਜਿਹੜੇ ਵੀ ਧਰਮ ਦੇ ਵਿੱਚ ਇਹ ਬਲੀਵ ਕਰਦੇ ਉਹ ਧਰਮ ਦੇ ਕੋਈ ਕਾਇਦੇ ਕਾਨੂੰਨ ਹੋਣਗੇ। ਇਹ ਦੱਸੇ ਕਿ ਜਿਹੜੇ ਕ੍ਰਿਸਚਨ ਧਰਮ ਦੇ ਵਿੱਚ ਜਾਤ ਪਾਤ ਨੂੰ ਕੋਈ ਆਧਾਰ, ਜਾਤ ਪਾਤ ਜਾਂ ਸਰਨੇਮ ਦਾ ਕੋਈ ਆਧਾਰ ਹੈਗਾ? ਜੇ ਨਹੀਂ ਹੈਗਾ ਤੇ ਦਿਓਲ ਤੇ ਨਰੂਲਾ ਕਿਉਂ ਲਾਈ ਫਿਰਦੇ ਨੇ ਨਾਮ ਦੇ ਨਾਲ? ਨਾਮ ਤੇ ਉਹਨਾਂ ਦਾ ਜਿਹੜਾ ਹੈਗਾ ਅੰਕੁਰ ਹੈਗਾ, ਤੇ ਇਹੋ ਜਿਹੇ ਨਾਮ ਦੇ ਨਾਲ ਫਿਰ ਆਪਣੀ ਆਪਣੀ ਵੱਖਰੀ ਆਇਡੈਂਟੀਟੀ ਵੀ ਤਾਂ ਨਾਲ ਜੋੜਨ ਨਾ, ਜਿਸ ਤੋਂ ਪਹਿਚਾਣ ਬਣੇ ਇਹਨਾਂ ਦੀ।
ਅੱਛਾ, ਜਿੱਥੇ ਤੁਸੀਂ ਵੀ ਜ਼ਿਕਰ ਕੀਤਾ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਇਹਨਾਂ ਦੇ ਆਪਣੇ ਲੋਕਾਂ ਨੇ ਐਕਸੈਪਟ ਕਰਨ ਤੋਂ ਇਨਕਾਰ ਕਰ ਦਿੱਤਾ ਇਸ ਨੂੰ।
ਸਵਾਲ ਇਹ ਖੜਦਾ ਹੈ ਕਿ ਤੁਸੀਂ ਜਦੋਂ ਇਹ ਮੈਟਰ ਹੋਇਆ ਸੀ, ਤੁਸੀਂ ਵੀ ਇਹ ਆਵਾਜ਼ ਚੁੱਕੀ ਸੀ ਕਿ ਇਹ ਵਿਅਕਤੀ ਈਸਾਈ ਭਾਈਚਾਰੇ ਨਾਲ ਹੁਣ ਤਾਲੁਕ ਰੱਖਦਾ ਆ, ਜਦ ਕਿ ਇਹ ਬਾਣਾ ਪਾ ਕੇ ਸਿਰਫ ਢੋਂਗ ਰਚਾ ਰਿਹਾ ਹੈ, ਇਹ ਇਲਜ਼ਾਮ ਲਾਏ ਸੀਗੇ। ਪਰ ਅਸਲ ਸੱਚਾਈ ਕੀ ਹੈ? ਉਹ ਨਾ ਉਹ ਸਵੀਕਾਰ ਕਰ ਰਹੇ ਆ, ਨਾ ਤੁਸੀਂ ਸਵੀਕਾਰ ਕਰ ਰਹੇ ਹੋ।
ਉਹਨਾਂ ਨੇ ਤਾਂ ਸਵੀਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਉਸ ਨੂੰ ਮਿਲਣਾ ਚਾਹੁੰਦਾ, ਮੈਂ ਉਸ ਨੂੰ ਪਾਪਾਂ ਤੋਂ ਮੁਕਤ ਕਰਨ ਦੇ ਲਈ ਮਾਫੀ ਜਿਹੜੀ ਹੈਗੀ ਹੈ ਦਵਾਉਂਗਾ। ਉਹ ਤੇ ਆਪ ਅਸੈਪਟ ਕਰ ਗਿਆ। ਉਹ ਤੇ ਦੱਸ ਦਿੱਤਾ ਕਿ ਉਹ ਉਹਦੇ ਡੇਰੇ ਤੋਂ ਤਾਲੁਕ ਰੱਖਦਾ ਹੈਗਾ ਤੇ ਉਹ ਡੇਰੇ ਤੋਂ ਉਹਨੂੰ welcome ਵੀ ਕਰ ਰਿਹਾ ਹੈਗਾ। ਹੁਣ ਮੈਂ ਦੱਸਦਾ ਨਾ, ਜਦੋਂ ਅਸੀਂ ਇਹ ਚੀਜ਼ ਸਾਹਮਣੇ ਲਿਆਈ ਸੀਗੀ, ਅਸੀਂ ਇਹ ਗੱਲ ਬਿਲਕੁਲ ਕਲੀਅਰ ਕੀਤੀ ਸੀਗੀ ਕਿ ਉਹ ਜਿਹੜਾ ਸ਼ਖਸ ਸੀਗਾ, ਉਹਨੇ ਸਿੱਖਾਂ ਦੇ ਸਕੂਲ ਦੇ ਵਿੱਚ ਨੌਕਰੀ ਦੀ ਖਾਤਰ ਉਹਨੇ ਸਿੱਖ ਆਇਡੈਂਟੀਟੀ ਜਿਹੜੀ ਸੀਗੀ ਉਹਨੂੰ ਉਹਨੇ ਬਹਿਰੂਪੀਆ ਬਣ ਕੇ ਉੱਥੇ ਗਿਆ। ਉਸਨੇ ਡੋਰੀ ਵਾਲੀ ਕਿਰਪਾਨ ਵੀ ਬਹਿਰੂਪੀ ਕਰਕੇ ਪਾਈ। ਉਹਦੀ ਜਿਹੜੀ ਆਸਥਾ ਸੀਗੀ ਉਹ ਇਸ ਡੇਰੇ ਦੇ ਨਾਲ ਹੀ ਸੀਗੀ, ਅੰਕੁਰ ਨਰੂਲਾ ਦੇ ਨਾਲ ਉਹ ਸੰਬੰਧ ਰੱਖਦਾ ਸੀਗਾ। ਅੰਕੁਰ ਨਰੂਲਾ ਹੁਣ ਇਹ ਤਾਂ ਹੈ ਨਹੀਂ ਕਿ ਹਰੇਕ ਸ਼ਖਸ ਦੇ ਨਾਲ ਉਸ ਤਰੀਕੇ ਨਾਲ ਵਿਚਰਦਾ ਜਾਂ ਜਾਣਦਾ ਹੈਗਾ, ਮਗਰ ਜਦੋਂ ਉਹਨੂੰ ਪਤਾ ਲੱਗਾ ਕਿ ਉਹਦੇ ਡੇਰੇ ਨਾਲ ਤਾਲੁਕ ਰੱਖਦਾ, ਉਹਨੂੰ ਦਰਦ ਜਾਗਿਆ। ਉਹਨੂੰ ਦਰਦ ਜਾਗਿਆ ਤਾਂ ਉਹਨੇ ਸਰੇਆਮ ਕਹਿ ਦਿੱਤੀ ਕਿ ਗੱਲ ਕਿ ਮੈਂ ਉਹਨੂੰ ਮਾਫ ਕਰਨ ਨੂੰ ਤਿਆਰ ਹੈਗਾ, ਉਹ ਇਹੋ ਜਿਹੇ ਜਿੰਨੇ ਵੀ ਪਾਪੀ ਨੇ ਉਹ ਆ ਜਾਣ। ਹੁਣ ਜਦੋਂ ਇਹੋ ਜਿਹੀ ਕਿਸੇ ਬਗਾਨੇ ਧੀ ਦੇ ਨਾਲ ਹੋਵੇ, ਜਿਹਦੇ ਨਾਲ ਬੀਤੀ, ਉਹ ਤਾਂ ਇਹਨੂੰ ਇਦਾਂ ਮਾਫੀ ਨਹੀਂ ਦੇ ਸਕਦਾ। ਜਦੋਂ ਤੱਕ ਹੁਣ ਇਹਨਾਂ ਦੀ ਆਪਣੀਆਂ ਡੇਰਿਆਂ ਦੇ ਵਿੱਚ ਇਹੋ ਜਿਹੀਆਂ ਧੀਆਂ ਦੇ ਨਾਲ ਬੇਪਤੀਆਂ ਹੋਣ ਲੱਗ ਪੈਣ, ਫਿਰ ਕਿਆ ਉਹਨਾਂ ਨੂੰ ਡੇਰਿਆਂ 'ਚ ਮਾਫ ਕਰ ਦਿਆ ਕਰਨਗੇ? ਜੇ ਮਾਫ ਕਰ ਦਿਆ ਕਰਨਗੇ, ਮੰਨ ਲਿਆ ਕਿ ਏਡਾ ਵੱਡਾ ਦਿਲ ਅੰਕੁਰ ਨਰੂਲਾ ਦਾ ਕਿ ਉਹਦੀ ਧੀ ਦੇ ਨਾਲ ਇਦਾਂ ਦਾ ਕੋਈ ਕੁਕਰਮ ਕਰੇ, ਮੁੜ ਕੇ ਉਹ ਕਹੇ ਕਿ ਮੈਂ ਪਾਪਾਂ ਦਾ ਭਾਗੀਦਾਰ ਹਾਂ, ਮੈਨੂੰ ਮਾਫ ਕਰ ਦੇਵੇ, ਤੇ ਐਡਾ ਵੱਡਾ ਦਿਲ ਦਿਖਾ ਕੇ ਆਪਣਾ ਇਹ ਉਹਨੂੰ ਮਾਫ ਕਰ ਦੇਵੇ, ਕੀ ਸੁਸਾਇਟੀ ਵੀ ਇਦਾਂ ਦਾ ਵਿਵਹਾਰ ਕਰੂਗੀ? ਸੁਸਾਇਟੀ ਦੇ ਕੋਈ ਆਪਣੇ ਕਾਇਦੇ ਕਾਨੂੰਨ ਨਹੀਂ ਹੈਗੇ? ਸਿੱਖਾਂ ਦੇ ਵੀ ਆਪਣੇ ਕਾਇਦੇ ਕਾਨੂੰਨ ਹੈਗੇ ਆ। ਅਸੀਂ ਵੀ ਮੁਆਫੀ ਦਿੰਦੇ ਆ। ਮੁਆਫੀ ਦੇਣ ਦੇ ਤਰੀਕੇ ਹੁੰਦੇ ਸੋਧਾ ਲਾ ਕੇ। ਸਾਡੇ 'ਚ ਤਾਂ ਸੋਧਾ ਲਾ ਕੇ ਬੰਦੇ ਨੂੰ ਮੁਆਫੀ ਦਿੰਦੇ ਆ, ਕਿਉਂਕਿ ਸਾਨੂੰ ਪਤਾ ਨਹੀਂ ਜੂਨ ਜਿਹੜੀ ਹੈ ਵਿਗੜ ਗਈ ਆ, ਹੁਣ ਇਸ ਜੂਨ ਦੇ ਵਿੱਚ ਤੇ ਇਹਨੇ ਇਦਾਂ ਦੇ ਗਲਤ ਕੰਮ ਹੀ ਕਰਨੇ ਆ, ਜਾਂ ਇਸ ਗਲਤ ਕੰਮ ਕਰਨ ਦੇ ਨਾਲ ਇਹਦੇ ਇੱਕ ਵਾਰੀ ਦੁਬਾਰਾ ਮੋੜਾ ਪੈਣਾ ਚਾਹੀਦਾ, ਅਸੀਂ ਉਹਦਾ ਸੋਧਾ ਲਾਉਂਦੇ ਆ।
ਨਹੀਂ, ਅਸਲ ਇੱਕ ਇਹਦਾ ਆਈਡੀਓਲੋਜੀਕਲ ਪਰਸਪੈਕਟਿਵ ਵੀ ਮੈਂ ਸਮਝਣਾ ਤੁਹਾਡੇ ਕੋਲੋਂ, ਕਿਉਂਕਿ ਸਾਡੇ ਧਰਮ ਵਿੱਚ ਵੀ, ਸਿੱਖ ਧਰਮ ਦੇ ਵਿੱਚ ਵੀ ਉਹ ਇੱਕ ਵਿਚਾਰਧਾਰਾ ਹੈ ਕਿ ਹਮ ਪਾਪੀ ਤੂੰ ਬਖਸ਼ਣਹਾਰ, ਪਰਮਾਤਮਾ ਕਹਿੰਦੇ ਬਖਸ਼ ਲੈਂਦਾ ਆ, ਪਾਪ ਬਖਸ਼ ਲੈਂਦਾ।
ਸੋ ਇਹ
ਪਰ ਉਹ ਕਿਹੋ ਜਿਹੇ ਪਾਪ ਨੇ ਜਿਹੜੇ ਬਖਸ਼ੇ ਜਾ ਸਕਦੇ ਨੇ? ਕੀ ਇਹ ਪਾਪ ਓਨਾ ਸੰਗੀਨ ਸੀਗਾ ਜਾਂ ਇਹ ਬਖਸ਼ਿਆ ਜਾ ਸਕਦਾ ਸੀ? ਇਹਨੂੰ ਕਿਵੇਂ ਦੇਖਦਾ ਇੱਕ ਸਿੱਖ?
ਜਿਹੜੀ ਗੁਰਬਾਣੀ ਦੀ ਤੁਸੀਂ ਤੁਕ ਵਰਤੀ ਹੈ ਨਾ, ਬਿਲਕੁਲ ਠੀਕ ਹੈ, ਚਲੋ ਤੁਸੀਂ ਉਦਾਹਰਨ ਦੇ ਤੌਰ ਤੇ ਉਹਨੂੰ ਯੂਜ਼ ਕਰ ਲਿਆ, ਮਗਰ ਉਹਦੀ ਵਿਆਖਿਆ ਇਹ ਕਹਿੰਦੀ ਹੈ ਕਿ ਜਦੋਂ ਵੀ ਕੋਈ ਬੰਦਾ ਗੁਰੂ ਦੇ ਮੂਹਰੇ ਸਜਦਾ ਕਰਦਾ, ਗੁਰੂ ਮੂਹਰੇ ਹਾਜ਼ਰ ਹੁੰਦਾ, ਪੇਸ਼ ਕਰਦਾ, ਉਹਦੇ ਮੂਹਰੇ ਗੋਡੇ ਲਾ ਕੇ ਮੱਥਾ ਟੇਕ ਕੇ ਸਰੈਂਡਰ ਕਰਦਾ।
ਜੀ।
ਸਰੈਂਡਰ ਕਰਨ ਦੇ ਨਾਲ ਉਹ ਇਹ ਚੀਜ਼ ਮਹਾਰਾਜ ਦੇ ਮੂਹਰੇ ਬੋਲਦਾ, ਮਹਾਰਾਜ ਹੁਣ ਤੱਕ ਮੈਂ ਬੜੇ ਪਾਪ ਕੀਤੇ ਨੇ, ਮੈਂ ਦੁਨੀਆ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਗੁਨਾਹ ਜਾਣੇ ਤੇ ਅਣਜਾਣੇ ਵਿੱਚ ਕੀਤੇ ਨੇ, ਉਹਨਾਂ ਸਾਰਿਆਂ ਗੁਨਾਹਾਂ ਨੂੰ ਤੁਸੀਂ ਇੱਕ ਪਾਸੇ ਰੱਖ ਕੇ ਮੇਰੇ ਵਿੱਚ ਦਇਆ ਕਰਕੇ, ਮੇਰੇ ਉੱਤੇ ਦਇਆ ਕਰਕੇ ਆਪਣੇ ਨਾਲ ਜੋੜ ਲਿਓ, ਤਰਸ ਕਰਿਓ ਮੇਰੇ ਤੇ ਕਿ ਮੈਂ ਤੁਹਾਡੀ ਸਿੱਖੀ ਦੇ ਮੁਤਾਬਕ ਜੀਵਨ ਜੀ ਸਕਾਂ। ਉਹ ਉਸ ਭਾਵਨਾ 'ਚੋਂ ਗੱਲ ਕਰ ਰਿਹਾ ਜਿਸ ਭਾਵਨਾ 'ਚੋਂ ਉਹ ਚਾਹੇ ਦੁਨੀਆ 'ਚ ਜਿੱਥੇ ਜੋ ਵੀ ਕਰ ਰਿਹਾ, ਵਿਚਰ ਰਿਹਾ, ਉਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਆਮ ਗਲਤੀਆਂ ਹੋ ਜਾਂਦੀਆਂ ਉਹਨਾਂ ਨੂੰ ਪਾਪ ਕਰਕੇ ਜਾਣ ਕੇ ਮਹਾਰਾਜ ਕੋਲੋਂ ਬਖਸ਼ਣ ਨੂੰ ਬੇਨਤੀ ਕਰ ਰਿਹਾ। ਸੋ ਜਿਹੜੀ ਇਦਾਂ ਦੀ ਭਾਵਨਾ ਆ, ਉਹ ਭਾਵਨਾ ਦੀ ਗੱਲ ਆ।
ਉਹ ਭਾਵਨਾ ਦੇ ਵਿੱਚੋਂ ਬੰਦੇ ਨੂੰ ਕਿਸੇ ਰੇਪਿਸਟ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ, ਜਿਸ ਨੇ ਇੱਕ ਆਪਣੀ ਧੀ ਤੋਂ ਵੀ ਛੋਟੀ ਉਮਰ ਦੀ ਕੁੜੀ ਦੇ ਨਾਲ ਇਦਾਂ ਦਾ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਔਰ ਉਸ ਨੂੰ ਮਾਰ ਦਿੱਤਾ ਹੋਵੇ। ਇਹੋ ਜਿਹੀ ਚੀਜ਼ ਜਿਹੜੇ ਮਨ ਦੇ ਵਿੱਚ ਵੀ ਆਂਦੀ ਹੋਵੇ, ਉਹ ਵੀ ਪਾਪੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਮਹਾਰਾਜ ਦੇ ਮੂਹਰੇ ਜਦੋਂ ਆਪਣੇ ਆਪ ਦੀਆਂ ਪਾਪਾਂ ਦੀਆਂ, ਭੁੱਲਾਂ ਦੀਆਂ ਮਾਫੀਆਂ ਮੰਗਦੇ ਆ, ਤੇ ਉਹ ਜਿਹੜੀਆਂ ਭਾਵਨਾਵਾਂ, ਜਿਹੜੀਆਂ ਉੱਪਰ ਵਿਕਾਰ, ਜਿਹੜੇ ਮਨ ਦੇ ਉੱਤੇ ਭਾਰ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਪਾਪ ਮੰਨਦੇ ਹੋਏ ਗੁਰੂ ਮੂਹਰੇ ਹਾਜ਼ਰ ਹੋਣਾ, ਤਾਂ ਕਿ ਉਹ ਜਿਹੜੀਆਂ ਦੁਨੀਆ ਦੇ ਵਿੱਚ ਆ ਰਹੀਆਂ ਇਦਾਂ ਦੀਆਂ ਸਮੱਸਿਆਵਾਂ ਨੇ, ਉਹ ਅੰਦਰ ਪ੍ਰਮਾਤਮਾ ਕਿਸੇ ਤਰੀਕੇ ਰੋਕ ਦੇਵੇ। ਤਾਂ ਹੀ ਕਹਿੰਦੇ ਨੇ ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕੋ ਮਾਰਿਆ, ਪੰਜਾਂ ਵਿਕਾਰਾਂ ਨੂੰ ਆਪਣੇ ਵੱਸ 'ਚ ਕਰਨਾ, ਹਨਾ? ਹੈਗੇ ਤਾਂ ਦੁਨੀਆ ਦੇ ਵਿੱਚ ਹੀ ਨੇ, ਮਗਰ ਜਿੱਦਾਂ ਅਸੀਂ ਕੋਈ ਆਪਣੇ ਆਪ ਨੂੰ ਸਰਟੀਫਾਈਡ ਨਹੀਂ ਮੰਨਦੇ, ਨਾ ਕੋਈ ਗੁਰੂ ਘਰ ਦੇ ਵਿੱਚ ਗ੍ਰੰਥੀ ਮੰਨਦਾ, ਨਾ ਕੋਈ ਪੰਡਤ ਆਪਣੇ ਮੰਦਿਰ ਦੇ ਵਿੱਚ ਆਪਣੇ ਆਪ ਨੂੰ ਇਸ ਚੀਜ਼ ਦਾ ਆਥੋਰਾਈਜ਼ਡ ਮੰਨਦਾ ਕਿ ਮੈਂ ਤੁਹਾਨੂੰ ਮਾਫੀ ਦਵਾ ਦਊਂਗਾ, ਹਨਾ? ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਗੁਰੂ ਦੇ ਅੱਗੇ ਕਿ ਸੱਚੇ ਪਾਤਸ਼ਾਹ ਜੀ, ਇਸ ਨੂੰ ਸੁਮੱਤ ਬਖਸ਼ਿਓ, ਇਸ ਬੰਦੇ ਨੇ ਜਿਹੜੇ ਗੁਨਾਹ ਕੀਤੇ ਆ, ਇਹਨਾਂ ਗੁਨਾਹਾਂ ਤੋਂ ਇਹਨੂੰ ਮੁਕਤੀ ਦਿਵਾਓ। ਮੁਕਤੀ ਦਿਵਾਉਣ ਦਾ ਮਤਲਬ ਉਹਦਾ ਅਸੀਂ ਜੇ ਸਾਡੇ ਹੱਥ ਵਿੱਚ ਤਾਕਤ ਹੋਵੇ, ਅਸੀਂ ਉਹਦਾ ਸੋਧਾ ਲਾਈਏ, ਨਾ ਕਿ ਅੰਕੁਰ ਨਰੂਲਾ ਦੀ ਤਰ੍ਹਾਂ ਅਸੀਂ ਕਹੀਏ ਕਿ ਜੇ ਤੂੰ ਮਤਲਬ ਇਹ ਓਪਨ ਚਰਚ ਹੈ, ਇੱਧਰ ਤੂੰ ਆ ਤੇ ਇੱਧਰ ਤੈਨੂੰ ਮੁਆਫੀ ਖੜੀ ਹੈ ਤੇਰੇ ਲਈ। ਤੇ ਇਦਾਂ ਦੀਆਂ ਮੁਆਫੀਆਂ ਦਵਾਵੇ ਉਦੋਂ ਜਦੋਂ ਇਹਦੀ ਆਪਣੀਆਂ ਬੱਚੀਆਂ ਧੀਆਂ ਦੇ ਨਾਲ ਇਦਾਂ ਕੁਝ ਕਰੇ, ਤੇ ਫਿਰ ਦੇਖਦਾ ਕਿੰਨਾ ਵੱਡਾ ਇਹ ਦਿਲ ਦਿਖਾਉਂਦਾ। ਉਹਨਾਂ ਨੂੰ ਤੇ ਮਾਫ ਨਹੀਂ ਕਰ ਸਕਿਆ। ਜਿੱਥੇ ਸਾਡੇ ਸ਼ਹਿਰ ਦੇ ਵਿੱਚ ਲੋਕਾਂ ਨੇ ਇਸ ਚੀਜ਼ ਦਾ ਰੋਸ ਕੀਤਾ ਕਿ ਜਿਹੜਾ ਇਹ ਪਖੰਡਵਾਦ ਦੇ ਨਾਮ ਦੇ ਉੱਤੇ, ਇੰਸਟੈਂਟ ਹੀਲਿੰਗ ਦੇ ਨਾਮ ਦੇ ਉੱਤੇ, ਹੋਰ ਕਈ ਚੀਜ਼ਾਂ ਦੇ ਉੱਤੇ ਜਿੱਦਾਂ ਦਾ ਉੱਥੇ ਇੱਕ ਪਰਪੰਚ ਕੀਤਾ ਜਾਂਦਾ, ਉਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਉਹਨਾਂ ਨੇ ਜਦੋਂ ਯਤਨ ਕੀਤਾ, ਉਹਨਾਂ ਨੂੰ ਤਾਂ ਇਹਨੇ ਮਾਫ ਨਹੀਂ ਕੀਤਾ। ਉਹਨਾਂ ਦੇ ਲਈ ਤਾਂ ਇਹ ਜਾ ਕੇ ਉੱਥੇ ਬਹਿ ਗਿਆ ਜਾ ਕੇ ਕਮਿਸ਼ਨਰ ਦੇ ਮੂਹਰੇ, ਉੱਥੇ ਤਾਂ ਇਹਨਾਂ ਨੇ ਪਰਚੇ ਵੀ ਕਰਾਏ, ਉਦੋਂ ਤਾਂ ਇਹਨਾਂ ਦੇ ਮਨ 'ਚ ਮਾਫੀ ਨਹੀਂ ਆਈ। ਇੱਕ ਰੇਪਿਸਟ ਨੂੰ ਮਾਫੀ ਦੇਣ ਦੇ ਲਈ ਪੱਬਾ ਭਾਰ ਹੋ ਗਿਆ। ਮਤਲਬ ਦਰਦ ਜਾਗਿਆ ਨਾ ਇਹਨਾਂ ਬੰਦਿਆਂ ਦਾ। ਸੋ ਇਹਨਾਂ ਦੀ ਮਾਨਸਿਕਤਾ ਕਲੀਅਰ ਹੈ। ਆਲਮੋਸਟ ਜਿੰਨੇ ਡੇਰੇ ਨੇ, ਉਹਨਾਂ ਦਾ ਇਹੀ ਸਾਰਾ ਸਿਨੈਰੀਓ ਚੱਲਦਾ ਆ। ਤੁਸੀਂ ਦੇਖੋ, ਜਿੰਨੇ ਆਲਮੋਸਟ ਡੇਰੇ ਆਉਂਦੇ ਨੇ, ਉਹਨਾਂ ਵਿੱਚ ਬਾਬਿਆਂ ਦੇ ਉੱਤੇ ਰੇਪ ਦੇ ਇਲਜ਼ਾਮ, ਰੇਪ ਦੇ ਕੇਸਾਂ ਦੇ ਵਿੱਚ ਉਹ ਸਾਰੇ ਜਿਹੜੇ ਆ ਕੇਸ ਭੁਗਤ ਰਹੇ ਆ, ਸਜ਼ਾਵਾਂ ਭੁਗਤ ਰਹੇ ਆ, ਜੇਲ੍ਹਾਂ 'ਚ ਬੈਠੇ ਆ। ਦੇਖੋ, ਇਹ ਗੱਲ ਇੰਨੀ ਆਮ ਕਰ ਦਿੱਤੀ ਡੇਰਿਆਂ ਵਾਲਿਆਂ ਨੇ ਕਿ ਹੁਣ ਇਸ ਨੇ ਇੱਕ ਨਵੀਂ ਵਿਆਖਿਆ ਕਰ ਦਿੱਤੀ ਕਿ ਮਾਫੀ ਵੀ ਦਿਆ ਕਰਾਂਗੇ। ਇਸ ਮੁਆਫੀ ਚੋਂ ਇਹਨਾਂ ਘਟਨਾਵਾਂ ਦਾ ਹੋਰ ਵੱਧ ਚੜ ਕੇ ਸਾਹਮਣੇ ਆਉਣ ਦੇ ਵਿੱਚ ਸੁਸਾਇਟੀ 'ਚ ਖਤਰਾ ਬਣ ਗਿਆ ਹੈ। ਮੈਂ ਤਾਂ ਇਹੀ ਚਾਹੁੰਦਾ ਹਾਂ ਕਿ ਸੁਸਾਇਟੀ ਇਹਨਾਂ ਦੀ ਅੰਦਰਲੀ ਮਾਨਸਿਕਤਾ ਸਮਝੇ, ਇਹਨਾਂ ਦਾ ਬਹਿਸ਼ਕਾਰ ਬਣਦਾ ਪ੍ਰੋਪਰ ਤਰੀਕੇ ਨਾਲ। ਜਿਹੜੇ ਲੋਕ ਇਹਨਾਂ ਦੇ ਬਹਿਕਾਵੇ ਚ ਆ ਕੇ ਇਦਾਂ ਦੇ ਗਲਤ ਤਰੀਕੇ ਨਾਲ ਆਪਣੇ ਆਪ ਨੂੰ ਬਦਲ ਰਹੇ ਆ, ਉਹ ਬਦਲਣ ਦੀ ਬਜਾਏ ਜਿਸ ਧਰਮ ਚੋਂ ਪੈਦਾ ਹੋਏ ਨੇ, ਜਿਸ ਧਰਮ ਦੇ ਉਹ ਹੈਗੇ ਨੇ, ਉਸ ਧਰਮ ਦੇ ਵਿੱਚ ਆਪਣੇ ਵਿਸ਼ਵਾਸ ਨੂੰ ਬਣਾ ਕੇ ਰੱਖਣ ਔਰ ਉਸ ਧਰਮ ਦੇ ਵਿੱਚੋਂ ਹੱਲ ਲੱਭਣ, ਨਾ ਕਿ ਇਹਨਾਂ ਦੀਆਂ ਸੌਖੀਆਂ ਜਿਹੜੀਆਂ ਦਲੀਲਾਂ ਹੈਗੀਆਂ ਉਹਨਾਂ ਚੋਂ ਹੱਲ ਲੱਭਣ। ਸੋ ਅੰਕੁਰ ਨਰੂਲਾ ਨੇ ਬੜੀ ਹਲਕੀ ਗੱਲ ਕੀਤੀ ਆ, ਬੜੇ ਛੋਟੇ ਲੈਵਲ ਦੀ ਸਮਝ ਰੱਖਦਾ ਆ। ਔਰ ਜਿਸ ਤਰੀਕੇ ਨਾਲ ਉਹ ਦੱਸ ਰਿਹਾ ਸੀ, ਉਹ ਆਪ ਵੀ ਕਹਿੰਦਾ ਮੈਂ ਬੜਾ ਪਾਪੀ ਰਿਹਾ, ਪਤਾ ਨਹੀਂ ਇਹੋ ਜਿਹੇ ਪਾਪ ਕਿਹੜੇ ਕਰਦਾ ਰਿਹਾ।
ਸ਼ਾਇਦ ਇਹਦੇ ਪਾਪ ਨਹੀਂ ਕਾਨੂੰਨ ਦੀ ਨਿਗਾਹ 'ਚ ਆਏ, ਤਾਂ ਕਰਕੇ ਆਪਣੇ ਆਪ ਨੂੰ ਅੱਜ ਇਹ ਸਾਧ ਬਣ ਕੇ ਬਹਿ ਗਏ ਆ, ਨਹੀਂ ਤਾਂ ਆਲਮੋਸਟ ਆਪਣੇ ਆਪ ਨੂੰ ਤਾਂ ਡਿਕਲੇਅਰ ਕਰਦਾ ਹੀ ਹੈ ਨਾ ਕਿ ਉਹ ਪਾਪੀ ਹੈ।
ਅੱਛਾ, ਇਸੇ ਗੱਲ ਦੇ ਕੰਟੀਨਿਊਟੀ ਦੇ ਵਿੱਚ ਮੈਂ ਅੰਤ ਵਿੱਚ ਇੱਕ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਜੋ ਤਕਰੀਰ ਦਿੱਤੀ ਗਈ ਉੱਥੇ ਜਾਂ ਜੋ ਉਹ ਹੁਣ ਮਸਲਾ ਚੱਲਦਾ ਪਿਆ, ਪਰਿਵਾਰ ਜਾਂ ਪਰਿਵਾਰ ਦੇ ਨਾਲ ਖੜੇ ਜਿਹੜੇ ਜਥੇਬੰਦਕ ਢਾਂਚੇ ਸੀਗੇ, ਜਿਹਦੇ ਵਿੱਚ ਤੁਸੀਂ ਵੀ ਹੈਗੇ ਹੋ, ਹੁਣ ਉਹਨਾਂ ਵਾਸਤੇ ਇੱਕ ਪ੍ਰੋਬਲਮੈਟਿਕ ਸਿਚੁਏਸ਼ਨ ਹੋ ਸਕਦੀ ਹੈ। ਭਾਵੇਂ ਕਾਨੂੰਨ ਚਲੋ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ, ਪਰ ਕਾਨੂੰਨ ਅਮਲ ਦੇ ਵਿੱਚ ਆ ਰਿਹਾ, ਪਰ ਦੂਸਰੇ ਪਾਸੇ ਇੱਕ ਸਪਿਰਚੁਅਲ ਤੇ ਆਈਡੀਓਲੋਜੀਕਲ ਫੈਕਟਰ ਤਾਂ ਇਹ ਆ ਗਿਆ ਇਸ ਬਿਆਨ ਤੋਂ ਬਾਅਦ। ਹੁਣ ਤੁਸੀਂ ਅੱਗੇ ਭਵਿੱਖ ਕਿਵੇਂ ਸੋਚਦੇ ਹੋ, ਦੇਖਦੇ ਹੋ?
ਮੈਂ ਤਾਂ ਇਹੀ ਚਾਹੁੰਦਾ ਕਿ ਦੇਖੋ, ਅੰਕੁਰ ਨਰੂਲਾ ਦੀ ਗੱਲ ਕਰਨ ਦੇ ਲਈ ਸਭ ਤੋਂ ਬੈਸਟ ਇਹੀ ਹੈ ਕਿ ਉਹਦੇ ਆਪਣੇ ਧਰਮ, ਜਿਹੜੇ ਉਹ ਧਰਮ ਦਾ ਆਪਣੇ ਆਪ ਨੂੰ ਪ੍ਰਚਾਰਕ ਬਣ ਕੇ ਬੈਠਾ ਹੋਇਆ ਨਾ, ਉਹਦੇ ਆਪਣੇ ਲੋਕ ਇਸ ਗੱਲ ਨੂੰ ਲੈ ਕੇ ਸਾਹਮਣੇ ਆਣ, ਉਹ ਕਹਿਣ ਕਿ ਕੀ ਜਿਸ ਤਰੀਕੇ ਨਾਲ ਇਹ ਜੀਸਸ ਦਾ ਸਰਟੀਫਾਈਡ ਪ੍ਰਚਾਰਕ ਬਣਿਆ ਹੋਇਆ, ਜੀਸਸ ਦਾ ਸਰਟੀਫਾਈਡ ਜਿਹੜਾ ਮਾਫੀਆਂ ਦੇਣ ਵਾਲਾ ਆਪਣੇ ਆਪ ਨੂੰ ਪਾਸਟਰ ਬਣਿਆ ਹੋਇਆ, ਕਿ ਇਸ ਪਾਸਟਰ ਨੂੰ ਇਸ ਚੀਜ਼ ਦਾ ਅਧਿਕਾਰ ਹੈ ਕਿ ਨਹੀਂ ਹੈ? ਕਿਉਂਕਿ ਜਿੱਦਾਂ ਇਹ ਗੱਲਾਂ ਕਰ ਰਹੇ ਨੇ ਨਾ, ਇਸ ਤਰੀਕੇ ਨਾਲ ਤਾਂ ਦੇਖੋ ਮਜ਼ਾਕ ਬਣਦਾ, ਮਜ਼ਾਕ ਦਾ ਪਾਤਰ ਬਣਦਾ। ਸਮਾਜ ਨੇ ਕਦੀ ਇਦਾਂ ਦੀਆਂ ਗੱਲਾਂ ਨੂੰ ਮੁਆਫੀ ਨਹੀਂ ਦੇਣੀ ਹੈਗੀ ਆ। ਸਮਾਜ ਤਾਂ ਛੱਡੋ, ਕਾਨੂੰਨ ਨੇ ਹੀ ਨਹੀਂ ਮਾਫੀ ਦੇਣੀ ਹੈਗੀ। ਜੇ ਕਾਨੂੰਨ ਸਹੀ ਤਰੀਕੇ ਨਾਲ ਉਹਨੂੰ ਸਜ਼ਾ ਦੇਣਾ ਚਾਹਵੇ ਤੇ ਉਹ ਬੰਦਾ ਬਚ ਨਹੀਂ ਸਕਦਾ। ਮਗਰ ਜੇ ਉਹ ਕਾਨੂੰਨ ਦੀ ਨਜ਼ਰ 'ਚ ਬਚ ਜਾਵੇ, ਕਿ ਸੁਸਾਇਟੀ ਆਪਾਂ ਇਦਾਂ ਦੀ ਬਣਾਉਣਾ ਚਾਹੁੰਦੇ ਆ ਕਿ ਇਹ ਸੁਸਾਇਟੀ ਵਿੱਚ ਇਦਾਂ ਦੇ ਗਲਤ ਕੰਮ ਹੋਣ ਤੇ ਲੋਕੀ ਇਹੋ ਜਿਹੇ ਆਪਣੇ ਆਪ ਨੂੰ ਪਾਸਟਰ ਕਹਾਉਂਦੇ ਨੇ ਜਿਹੜੇ, ਉਹ ਉਹਨੂੰ ਮਾਫੀਆਂ ਦੇਣ ਤੇ ਲੋਕ ਕਹਿਣ ਕਿ ਹੁਣ ਤੁਹਾਨੂੰ ਉਹਨਾਂ ਨੇ ਵੀ ਮੁਆਫੀ ਦੇਤੀ ਹੈ, ਤੇ ਸਮਾਜ ਇਹਨਾਂ ਨੂੰ ਅਸੈਪਟ ਕਰ ਲਵੇ ਤੇ ਇਹੀ ਬੰਦੇ ਵਿੱਚ ਰਹਿ ਕੇ ਜਦੋਂ ਤੱਕ ਇਹਨਾਂ ਦਾ ਜ਼ੋਰ ਚੱਲੇ, ਇਹ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ, ਬੱਚਿਆਂ ਦੇ ਕਤਲ ਕਰਨ।
ਠੀਕ ਹੈ, ਬਿਲਕੁਲ। ਇਹ ਸਥਿਤੀ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ OneIndia Punjabi।